ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਗਰਮੀਆਂ ਸਪੈਸ਼ਲ ਠੰਡਾ ਨਾਸ਼ਤਾ। ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਬਿਲਕੁਲ ਆਪਾਂ ਘੱਟ ਤੇਲ ਵਿੱਚ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਫਿਰ ਆਪਾਂ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਠੰਡਾ ਨਾਸ਼ਤਾ ਬਣਾਉਣ ਵਾਸਤੇ ਆਪਾਂ ਇੱਕ ਵੱਡਾ ਬਰਤਨ ਲੈ ਲਿਆ, ਜਿਹਦੇ ਵਿੱਚ ਇੱਕ ਕੌਲੀ ਆਪਾਂ ਪਾ ਦਾਂਗੇ ਕਣਕ ਦਾ ਆਟਾ, ਆਟੇ ਨੂੰ ਛਾਣਿਆ ਹੋਇਆ। ਦੋ ਤਿੰਨ ਪਾ ਦਾਂਗੇ ਸੂਜੀ ਦੇ ਚਮਚ, 2 ਚਮਚ ਪਾ ਦਾਂਗੇ ਦਹੀਂ ਦੇ। ਕਰਾਂਗੇ ਆਪਾਂ ਸਬਜ਼ੀਆਂ, ਜਿਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ, ਬਰੀਕ ਕੱਟਿਆ ਹੋਇਆ ਪਿਆਜ਼, ਬਰੀਕ ਕੱਟੀਆਂ ਹੋਈਆਂ 2 ਹਰੀਆਂ ਮਿਰਚਾਂ। ਜੇਕਰ ਹਰੀਆਂ ਮਿਰਚਾਂ ਤੁਸੀਂ ਖਾਣਾ ਪਸੰਦ ਨਹੀਂ ਕਰਦੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ। ਬਰੀਕ ਕੱਟਿਆ ਹੋਇਆ ਪੁਦੀਨਾ, ਕਿਉਂਕਿ ਪੁਦੀਨਾ ਹੁੰਦਾ ਠੰਡਾ ਹੈਗਾ। ਇੱਕ ਖੀਰਾ ਲੈਤਾ, ਖੀਰੇ ਨੂੰ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਇਹਨੂੰ ਕੱਦੂਕਸ਼ ਕਰ ਲਿਆ, ਇਹ ਪਾ ਦਾਂਗੇ। ਮਸਾਲੇ ਐਡ ਕਰਾਂਗੇ, ਸਵਾਦ ਅਨੁਸਾਰ ਪਾ ਦਾਂਗੇ ਆਪਾਂ ਨਮਕ, ਅੱਧਾ ਚਮਚ ਸਾਬਤ ਜੀਰਾ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਸੌਂਫ ਪਾਊਡਰ, ਅੱਧਾ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ। ਲਾਲ ਮਿਰਚ ਦੀ ਥਾਂ 'ਤੇ ਤੁਸੀਂ ਲਾਲ ਪਾਊਡਰ ਵੀ ਪਾ ਸਕਦੇ ਮਿਰਚ ਦਾ। ਤੇ ਹੁਣ ਆਪਾਂ ਪਾ ਦਾਂਗੇ ਚਾਟ ਮਸਾਲਾ ਅੱਧਾ ਕੁ ਚਮਚ। ਆਪਾਂ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਵਧੀਆ ਜਿਹੜਾ ਇਹ ਨਾਸ਼ਤਾ ਬਣਦਾ ਗਾ, ਬਿਲਕੁਲ ਠੰਡਾ ਨਾਸ਼ਤਾ ਬਣਦਾ ਗਾ। ਗਰਮੀਆਂ ਸਪੈਸ਼ਲ ਆਪਾਂ ਇਹ ਨਾਸ਼ਤਾ ਬਣਾਵਾਂਗੇ ਤੇ ਟੇਸਟੀ ਵੀ ਬਹੁਤ ਬਣਦਾ ਗਾ ਤੇ ਜ਼ਿਆਦਾ ਕੋਈ ਤੇਲ ਵਿੱਚ ਵੀ ਨਹੀਂ ਬਣਦਾ, ਸਿਰਫ ਆਪਾਂ ਬਹੁਤ ਘੱਟ ਤੇਲ ਵਿੱਚ ਜਿਹੜਾ ਇਹ ਨਾਸ਼ਤਾ ਬਣਾ ਕੇ ਰੈਡੀ ਕਰਾਂਗੇ। ਸਮਾਨ ਤਾਂ ਮਿਕਸ ਕਰਤਾ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਘੋਲ ਆਪਾਂ ਬਣਾ ਕੇ ਰੈਡੀ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੂੰ ਇੰਨਾ ਹੀ ਘੋਲ ਜਿਹੜਾ ਪਤਲਾ ਚਾਹੀਦਾ ਸੀਗਾ। ਤੇ ਹੁਣ ਆਪਾਂ ਬਣਾਵਾਂਗੇ ਨਾਸ਼ਤਾ। ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ ਤੇ ਹੁਣ ਆਪਾਂ ਤਵੇ ਦੇ ਉੱਪਰ ਲਾ ਦਾਂਗੇ ਤੇਲ। ਤਵੇ ਦੇ ਉੱਪਰ ਆਪਾਂ ਤੇਲ ਲਾਤਾ ਤੇ ਹੁਣ ਆਪਾਂ ਜਿਹੜਾ ਨਾਸ਼ਤੇ ਵਾਸਤੇ ਬੈਟਰ ਤਿਆਰ ਕੀਤਾ, ਇੱਕ ਕੜਛੀ ਭਰ ਕੇ ਆਪਾਂ ਤਵੇ ਦੇ ਉੱਪਰ ਪਾ ਦਾਂਗੇ ਬੈਟਰ ਦਾ। ਤੇ ਥੋੜ੍ਹਾ ਜਿਹਾ ਆਪਾਂ ਕੜਛੀ ਦੇ ਨਾਲ ਇਹਨੂੰ ਫੈਲਾ ਦਾਂਗੇ। ਤੇ ਮੀਡੀਅਮ ਜਿਹੀ ਆਪਾਂ ਆਂਚ ਰੱਖਾਂਗੇ। ਹਾਂਜੀ, ਹੁਣ ਰਿਫਾਈਨਡ ਤੇਲ ਆਪਾਂ ਉੱਪਰ ਲਾ ਦਾਂਗੇ ਨਾਸ਼ਤੇ ਦੇ। ਥੋੜ੍ਹਾ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਆਪਾਂ ਪਲਟ ਦਾਂਗੇ। ਆਪਾਂ ਨਾਸ਼ਤੇ ਦਾ ਪਾਸਾ ਪਲਟ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇੱਧਰੋਂ ਜਿਹੜਾ ਪੱਕ ਗਿਆ ਗਾ ਤੇ ਕਲਰ ਵੀ ਬਹੁਤ ਆਇਆ। ਹੁਣ ਆਪਾਂ ਥੋੜ੍ਹਾ ਜਿਹਾ ਰਿਫਾਈਨਡ ਤੇਲ ਇੱਧਰਲੇ ਪਾਸੇ ਵੀ ਲਾ ਦਾਂਗੇ।
ਘਿਓ ਵੀ ਤੁਸੀਂ ਵਰਤ ਸਕਦੇ ਆ, ਰਿਫਾਈਂਡ ਤੇਲ ਵੀ ਵਰਤ ਸਕਦੇ ਆ, ਪਰ ਮੈਂ ਰਿਫਾਈਂਡ ਤੇਲ ਜਿਹੜਾ ਇਹ ਵਰਤਦੀ ਹਾਂ। ਹਾਂਜੀ, ਨਾਸ਼ਤਾ ਆਪਣਾ ਪੱਕ ਕੇ ਰੈਡੀ ਹੈ ਤੇ ਹੁਣ ਆਪਾਂ ਇਹਨੂੰ ਤਵੇ ਦੇ ਉੱਪਰੋਂ ਲਾਹ ਲਾਂਗੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਤੁਸੀਂ ਦੇਖਦੇ ਬਹੁਤ ਹੀ ਸੌਫਟ ਜਿਹੜਾ ਇਹ ਨਾਸ਼ਤਾ ਬਣਿਆ। ਇਸੇ ਤਰ੍ਹਾਂ ਹੀ ਆਪਾਂ ਸਾਰਾ ਨਾਸ਼ਤਾ ਬਣਾ ਕੇ ਰੈਡੀ ਕਰ। ਹਾਂਜੀ, ਹੁਣ ਆਪਾਂ ਦੂਜੀ ਵਾਰ ਜਿਹੜਾ ਇਹ ਨਾਸ਼ਤਾ ਬਣਾਉਣੇ ਆ, ਉਸੇ ਤਰ੍ਹਾਂ ਆਪਾਂ ਫੈਲਾ ਦਾਂਗੇ। ਹਾਂਜੀ, ਸਾਰਾ ਆਪਾਂ ਨਾਸ਼ਤਾ ਬਣਾ ਕੇ ਰੈਡੀ ਕਰ ਲਿਆ ਤੇ ਗੈਸ ਕਰ ਦਾਂਗੇ ਆਪਾਂ ਬੰਦ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜਾ ਆਪਾਂ ਨਾਸ਼ਤਾ ਬਣਾਇਆ, ਬਿਲਕੁਲ ਗਰਮੀਆਂ ਸਪੈਸ਼ਲ ਠੰਡਾ ਇਹ ਨਾਸ਼ਤਾ, ਬਹੁਤ ਹੀ ਜ਼ਿਆਦਾ ਇਹ ਸੌਫਟ ਬਣਿਆ ਜੀ। ਨਾਲ ਰੱਖ ਦਾਂਗੇ ਆਪਾਂ ਦਹੀਂ। ਬਹੁਤ ਹੀ ਜ਼ਿਆਦਾ ਵਧੀਆ ਨਾਸ਼ਤਾ ਬਣਿਆ ਤੇ ਕਿੰਨਾ ਇਹ ਸੌਫਟ ਬਣਿਆ ਨਾਸ਼ਤਾ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ ਗਰਮੀਆਂ ਸਪੈਸ਼ਲ ਠੰਡਾ ਨਾਸ਼ਤਾ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਵੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕੋਈ ਆਪਾਂ।